ਅਸੀਂ ਅੱਜ ਆਏ ਹਾਂ ਜੀ ਪਿੰਡ ਭੋਮਾ ਦੇ ਵਿੱਚ, ਜਿੱਥੇ ਇੱਕ ਲੜਕੀ ਦੇ ਮੈਰਿਜ ਸੀ ਔਰ ਉਹਨਾਂ ਦੇ ਘਰ ਦੀ ਜਿਹੜੀ ਹਾਲਾਤ ਸੀ, ਬਹੁਤ ਗਰੀਬ ਪਰਿਵਾਰ ਸੀ, ਉਹਨਾਂ ਦੇ ਘਰ ਦੀ ਛੱਤ ਵੀ ਡਿੱਗ ਪਈ ਸੀ। ਔਰ ਅਸੀਂ ਅੱਜ ਇੱਥੇ ਜੋ ਵੀ ਇੱਕ ਕਾਰਜ ਸੀ ਲੜਕੀ ਦੇ ਵਿਆਹ ਦਾ, ਅਸੀਂ ਪੂਰਾ ਕਰ ਚੱਲੇ ਹਾਂ ਜੀ। ਕਿਸੇ ਚੀਜ਼ ਦੀ ਕਮੀ ਨਹੀਂ ਆਈ ਇੱਥੇ। ਤੇ ਅਸੀਂ ਅੱਜ ਜਿਹੜੇ ਸਾਡੇ ਨਾਲ ਸੰਸਥਾ ਨੇ ਪ੍ਰੀਤ ਨਗਰ ਦੇ ਜਿਹੜੇ ਸਾਡੇ ਨਾਲ ਆਏ ਸੀ, ਹੈਪੀ ਹੋਣੀ ਜੀ, ਗੋਪੀ ਜੀ, ਕੈਪਟਨ ਜੀ, ਡਾਕਟਰ ਨਰਿੰਦਰ ਜੀ, ਔਰ ਇਹਨਾਂ ਦਾ ਬਹੁਤ ਯੋਗਦਾਨ ਹੈ। ਸਾਰੀ ਵਿਆਹ ਦੀ ਜ਼ਿੰਮੇਵਾਰੀ ਇਹਨਾਂ ਨੇ ਚੁੱਕੀ ਹੈ। ਤੇ ਆਓ ਅੱਜ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਕਿਸ ਤਰ੍ਹਾਂ ਦਾ ਫੀਲ ਹੋਇਆ ਅੱਜ ਅੱਜ ਇਹ ਕੰਮ ਕਰਾ ਕੇ।
ਅ, ਯੁਵਰਾਜ ਭਾਰਤ ਦੀ ਸਾਰੀ ਟੀਮ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਇਹ ਦੱਸਣਾ ਚਾਹਾਂਗਾ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੂੰਗਾ ਕਿ ਤੁਸੀਂ ਵੀਡੀਓ ਬਣਾ ਕੇ ਸਾਨੂੰ ਸੈਂਡ ਕੀਤੀ ਸੀ ਤੇ ਅਸੀਂ ਸਤਾਰਾਂ ਨਵੰਬਰ ਨੂੰ ਤਕਰੀਬਨ ਰਾਤ ਗਿਆਰਾਂ ਕੁ ਵਜੇ ਆਏ ਸੀ ਤੇ ਸਾਨੂੰ ਉਦੋਂ ਆਣ ਕੇ ਅ, ਬਹੁਤ ਮਤਲਬ ਕਿ ਨਾਜ਼ੁਕ ਹਾਲਾਤ ਸੀ ਔਰ ਫੈਮਿਲੀ ਸਾਰੀ ਜਿਹੜੀ ਸੀ ਨਰਵਸ ਸੀ, ਕਿਉਂਕਿ ਵੇਖੋ ਘਰ ਦੀਆਂ ਛੱਤਾਂ ਡਿੱਗੀਆਂ ਹੋਈਆਂ ਸਨ ਤੇ ਜਿਸ ਬਾਬਲ ਦੀ ਧੀ ਦਾ ਜਿਹੜਾ ਅ, ਵਿਆਹ ਵੀ ਅ, ਐਨ ਬ- ਅ, ਬੂਹਿਆਂ ਬੂਹਿਆਂ ਸ- ਜਾਂ ਸਮਝੋ ਬਰਾਤ ਸੀ ਤੇ ਅਸੀਂ ਸਾਰੇ ਭਰਾਵਾਂ ਨੇ ਆਪਸ ਵਿੱਚ ਰਲ ਕੇ ਉਸੇ ਦਿਨ ਹੀ ਇਹ ਅ, ਪ੍ਰਣ ਕਰ ਲਿਆ ਸੀ, ਇਹ ਸਾਰੀ ਵਿਆਹ ਦੀ ਜ਼ਿੰਮੇਵਾਰੀ ਅਸੀਂ ਚੱਕਾਂਗੇ ਔਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਕਾਰਜ ਹੋਇਆ ਹੈ। ਤੁਸੀਂ ਦੇਖ ਸਕਦੇ ਹੋ, ਅ, ਬਹੁਤ ਵਧੀਆ ਅ, ਪਰਮਾਤਮਾ ਦੀ ਕਿਰਪਾ ਨਾਲ ਗੁਰੂ ਕਾ ਲੰਗਰ ਵੀ ਚੱਲਿਆ ਵਾ, ਚਾਹ ਪਾਣੀ ਦਾ ਲੰਗਰ ਵੀ ਚੱਲਿਆ ਹੈ ਔਰ ਜਿਹੜਾ ਉਹਨਾਂ ਨੇ ਮਿਲਣੀ ਦਾ ਕਿਹਾ ਸੀ ਉਹ ਵੀ ਕਰਾ ਦਿੱਤਾ ਹੈ। ਔਰ ਮੈਂ ਸਾਰੇ ਆਪਣੇ ਭਰਾਵਾਂ ਦਾ, ਡਾਕਟਰ ਨਰਿੰਦਰ ਜੀ ਦਾ, ਕੈਪਟਨ ਅ, ਨਿਰਮਲ ਸਿੰਘ ਦਾ ਔਰ ਗੁਰਪ੍ਰੀਤ ਸਿੰਘ ਮੈਂਬਰ ਜੀ ਦਾ ਔਰ ਅਮਰਤਵੀਰ ਦਾ ਔਰ ਖਾਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪਰਮਾਤਮਾ ਤੁਹਾਨੂੰ ਔਰ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੋਪੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਗੁਰੂ ਜੀ?
ਅੱਜ ਇੱਥੇ ਆਣ ਕੇ ਜੀ ਇੱਕ ਦਿਲ ਨੂੰ ਸਕੂਨ ਹੁੰਦਾ, ਜਦੋਂ ਕੋਈ ਇਹੋ ਜਿਹਾ ਕਾਰਜ ਆਰੰਭਿਆ ਹੋਵੇ, ਆਰੰਭ ਕੇ ਬਾਅਦ 'ਚ ਜਦੋਂ ਸੰਪੂਰਨ ਹੋ ਜਾਂਦਾ ਨਾ, ਸੰਪੂਰਨਤਾ ਜੋ ਅਹਿਸਾਸ ਦਿਲ ਨੂੰ ਹੁੰਦਾ ਨਾ, ਉਹ ਅਤੁਲਨੀय ਹੈ। ਉਹਦੇ ਕੋਈ ਉਹਦੇ ਵਾਸਤੇ ਕੋਈ ਸ਼ਬਦ ਨਹੀਂ, ਅਸੀਂ ਸ਼ਬਦਾਂ ਨਾਲ ਉਹ ਬਿਆਨ ਨਹੀਂ ਕੀਤਾ ਜਾ ਸਕਦਾ ਜੋ ਅੱਜ ਅਸੀਂ ਇੱਥੇ ਮਹਿਸੂਸ ਕਰਕੇ ਚੱਲੇ ਹਾਂ। ਚਲੋ ਇਹ ਜਿਹੜਾ ਕਾਰਜ ਸੀ, ਇਹ ਚਲੋ ਸਾਡੇ ਟੀਮ ਦੇ ਸਹਿਯੋਗ ਦੇ ਨਾਲ, ਤੁਸੀਂ ਸਾਡੇ ਤੱਕ ਜੇ ਨਾ ਖਬਰ ਅੱਪੜਦੀ ਤਾਂ ਚਲੋ ਇੱਥੋਂ ਇਹ ਸੇਵਾ ਤੁਸੀਂ ਵਾਂਝੇ ਰਹਿ ਜਾਣਾ ਸੀ। ਚਲੋ ਇਹ ਸੇਵਾ ਜੋ ਹੈ ਸਾਰਿਆਂ ਨੂੰ ਮਿਲਣੀ ਚਾਹੀਦੀ, ਚਲੋ ਆਪ ਕਰਨਾ ਚਾਹੀਦਾ ਅੱਗੇ ਆਣ ਕੇ ਵੀ ਜਿਹੜੇ ਕਿਤੇ ਕਾਰਜ।
ਗਾਂਹ ਵੀ ਅਗਰ ਕੋਈ ਇੱਦਾਂ ਕੋਈ ਗਰੀਬ ਪਰਿਵਾਰ ਦੀ ਲੜਕੀ ਦਾ ਵਿਆਹ ਹੋਏਗਾ, ਉੱਥੇ ਵੀ ਤੁਸੀਂ ਇੱਦਾਂ ਹੀ ਸਹਿਯੋਗ ਕਰੋਗੇ?
ਹਾਂਜੀ, ਜ਼ਰੂਰ ਕਰਾਂਗੇ ਜੀ, ਅਸੀਂ ਪੂਰੀ ਟੀਮ ਦੇ ਨਾਲ।
ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ ਉਹ?
ਹਾਂਜੀ ਹਾਂਜੀ ਕਰ ਸਕਦੇ ਨੇ ਜੀ।
ਆਪਣਾ ਕੋਈ ਕੰਟੈਕਟ ਨੰਬਰ ਦੇ ਦਿਓ ਇੱਥੇ।
ਕੰਟੈਕਟ ਨੰਬਰ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾ ਦਾਂਗੇ। ਹਰਪ੍ਰੀਤ ਅ, ਅਵਤਾਰ ਸਿੰਘ ਹੈਪੀ ਦਾ ਨੰਬਰ ਤੁਹਾਨੂੰ, ਕੈਪਟਨ ਨਿਰਮਲ ਸਿੰਘ, ਗੋਪੀ ਨਿਰਮਲ ਸਿੰਘ ਜੀ,
ਨਾ ਵਿਚਾਰਿਆ
ਹਾਂਜੀ
ਸਾਰਾ ਨੰਬਰ ਅਵੇਲੇਬਲ ਕਰਾ ਦਾਂਗੇ ਜੀ।
ਲਖ ਚਲਿਆ ਮਾਈ।
ਸੇਵਾ ਦੇ ਵਿੱਚ ਵੈਸੇ ਸਾਡੇ ਸਾਰਿਆਂ ਨਾਲੋਂ ਪਹਿਲਾਂ ਇਹੋ ਵੀਰ ਸਾਡਾ ਕੈਪਟਨ ਨਿਰਮਲ ਸਿੰਘ ਹੈ, ਜਿਹੜੇ ਕਰਦੇ ਸੇਵਾ ਆਰੰਭ ਇਹੋ ਕਰਦੇ ਨੇ, ਅੱਗੇ ਲੱਗਦੇ ਨੇ ਜਿਹੜੇ, ਤੇ ਅਸੀਂ ਮਗਰ ਇਹ ਇੰਜਣ ਨੇ ਸਾਡੇ, ਅਸੀਂ ਮਗਰਲੇ ਬੰਨੇ ਡੱਬੇ ਹੈਗੇ ਆ ਜੀ, ਮਗਰ ਚੱਲਦੇ ਜਾਈਦਾ ਜੀ।
ਪੂਰੀ ਆਸਾ ਦੇ ਨਿਰਮਲ ਸਾ ਮਨਸਾ ਮੇਰਾ ਪੂਰੀ
ਹਾਂਜੀ ਨਿਰਮਲ ਸਿੰਘ ਇਸ ਪਰਿਵਾਰ ਦੀ ਤੁਸੀਂ ਹੈਲਪ ਕੀਤੀ ਬਹੁਤ, ਵਿਆਹ ਦਾ ਸਾਰਾ ਤੁਸੀਂ ਚੁੱਕਿਆ ਖਰਚਾ।
ਵੇ ਦੇਖੋ ਜੀ, ਕਬੀਰ ਜੀ ਦਾ ਸ਼ਲੋਕ ਹੈ, ਕਬੀਰਾ ਜਬ ਤੂੰ ਐਸ ਜਗ ਮੇ ਜਗ ਹਸੇ ਤੁਮ ਰੋਏ, ਐਸੀ ਕਰਨੀ ਕਰ ਚਲੋ ਤੁਮ ਹਸੋ ਜਗ ਰੋਏ। ਮੈਂ ਜਿੰਨੇ ਵੀ ਵੀਰ ਆ ਆਪਣੇ ਡਾਕਟਰ ਮਹਿੰਦਰ ਜੀ, ਅਵਤਾਰ ਸਿੰਘ ਹੈਪੀ ਜੀ, ਇਹ ਮੇਰੇ ਉਹ ਵੀਰ ਨੇ ਜਿਹੜੇ ਮੈਨੂੰ ਸਿਰਫ ਜਿੱਦਾਂ ਪੁਰਾਣੇ ਫੱਟੀਆਂ ਦੇ ਪੂਰਨੇ ਪਾ ਕੇ ਦਿੰਦੇ ਹੁੰਦੇ ਸੀ ਨਾ, ਇਹਦੇ ਉੱਤੇ ਉੱਤੇ ਲਿਖਣਾ, ਇਹ ਮੇਰੇ ਉਹ ਵੀਰ ਆ। ਅਤੇ ਜਿਹੜਾ ਮੇਰਾ ਸਭ ਤੋਂ ਜਿਹਨਾਂ ਹਾਸਾ ਠੱਠਾ ਵੀ ਕਰਦੇ ਰਹੀਦਾ, ਹਰ ਸਲਾਹ ਲੈ ਲਈਦੀ ਆ ਜਾਂ ਕਿੱਦਾਂ ਵੀ ਆ, ਉਹ ਗੁਰਪ੍ਰੀਤ ਜੀ ਆ। ਅਤੇ ਸਾਡਾ ਛੋਟਾ ਵੀਰ ਜਿਹੜਾ ਸਾਡਾ ਮੀਡੀਆ ਇੰਚਾਰਜ ਹੀ ਅਸੀਂ ਉਹਨੂੰ ਕਹਿ ਸਕਦੇ ਹਾਂ, ਭਰਾ ਵੀਰ ਹੈ ਛੋਟਾ ਸਾਡਾ। ਅਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਵੀ ਕਿਤੇ ਲੋੜ ਪਵੇ, ਅਸੀਂ ਰਲ ਮਿਲ ਕੇ ਮਤਲਬ ਕਿ ਸੇਵਾ ਕਰੀਏ ਅਤੇ ਕੋਈ ਵੀ ਕੰਮ ਇਨਸਾਨ ਦੇ ਅੱਗੇ ਔਖਾ ਨਹੀਂ ਹੈ ਜੇ ਤੁਸੀਂ ਪ੍ਰਣ ਕਰ ਲਓ। ਤੇ ਸਤਾਰਾਂ ਤਰੀਕ ਤੋਂ ਸਾਡੀ ਪੂਰੀ ਟੀਮ ਲੱਗੀ ਸੀ ਕਿ ਚਲੋ ਅਸੀਂ ਸਾਡੇ ਤਕਰੀਬਨ ਦੋ ਦੋ ਗੇੜੇ ਵੀ ਇਸ ਪਿੰਡ ਭੋਮੇ ਦੇ ਲੱਗਦੇ ਰਹੇ ਆ। ਅਤੇ ਸਭ ਤੋਂ ਪਹਿਲਾਂ ਅਸੀਂ ਧੰਨਵਾਦ ਵੀ ਯੁਵਰਾਜ ਚੈਨਲ ਦਾ ਕਰਦੇ ਹਾਂ, ਨਿਊਜ਼ ਦਾ, ਅਤੇ ਸੰਜੀਵ ਜੀ ਜਿਹੜੇ ਸਾਡੇ ਮੀਡੀਆ ਇੰਚਾਰਜ ਨੇ। ਮੈਂ ਕਹਿਣਾ ਚਾਹਾਂਗਾ ਕਿ ਜਦੋਂ ਵੀ ਕਿਸੇ ਧੀ ਦਾ ਜਾਂ ਕੋਈ ਐਸਾ ਕਾਰਜ ਹੋਵੇ, ਸਾਨੂੰ ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ, ਜਿਹੜੇ ਜਿਹੜੇ ਪੰਜਾਬ ਦੇ ਪਿੰਡ ਹਨ, ਬਾਰਾਂ ਹਜ਼ਾਰ ਤੋਂ ਲਗਭਗ ਬਾਰਾਂ ਹਜ਼ਾਰ ਤੋਂ ਉੱਪਰ ਪਿੰਡ ਨੇ, ਅਤੇ ਜਿੱਥੇ ਵੀ ਕੋਈ ਗਰੀਬ ਆ ਰਹਿੰਦਾ ਹੋਵੇ ਜਾਂ ਜਿਹਦੀ ਧੀ ਦਾ ਕਾਰਜ ਥੋੜ੍ਹਾ ਔਖਾ ਲੱਗਦਾ, ਪਿੰਡ ਵਾਸੀਆਂ ਨੂੰ ਇਹ ਕਰਨਾ ਚਾ ਕਰਨਾ ਚਾਹੀਦਾ ਕਿ ਆਪਣੇ ਪਿੰਡ ਦੇ ਥੋੜ੍ਹਾ ਥੋੜ੍ਹਾ ਪੂਰਾ ਪੂਰਾ ਕਰਕੇ ਸਮੁੰਦਰ ਵੀ ਕਹਿੰਦੇ ਭਰ ਜਾਂਦਾ ਹੈ। ਅਤੇ ਆਪਣੇ ਪਿੰਡ ਦੀ ਜਿਹੜੀ ਵੀ ਧੀ ਭੈਣ ਦਾ ਰਲ ਮਿਲ ਕੇ ਕਾਰਜ ਕੀਤਾ ਜਾਵੇ ਤਾਂ ਗਰੀਬੀ ਕੋਈ ਔਖੀ ਨਹੀਂ ਹੈ।
ਕੋਈ ਵੱਡੀ ਗੱਲ ਨਹੀਂ ਹੈ ਜੇ ਸਾਰਾ ਪਿੰਡ ਰਲ ਕੇ ਵਿਆਹ ਕਰ।
ਹਾਂਜੀ, ਰਲ ਕੇ ਕੀਤਾ ਜਾਏ। ਤਕਰੀਬਨ ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਤੁਹਾਡੇ ਮਾਧਿਅਮ ਰਾਹੀਂ ਸਾਡਾ ਪੰਜਾਹ ਤੋਂ ਸੱਠ ਹਜ਼ਾਰ ਰੁਪਇਆ ਖਰਚਾ ਆਇਆ। ਅਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਵੀ ਸੇਵਾ ਹੀ ਇਕੱਠੀ ਹੋਈ ਆ। ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਕਿ ਆਪਣੇ ਕੋਲ ਕਹਿੰਦਾ ਕੋਈ ਸਾਡੇ ਸੁਨੀਲ ਵੀਰ ਜੀ ਆ ਟੈਂਟ ਵਾਲੇ, ਉਹ ਵੀਰ ਨੂੰ ਜਦੋਂ ਵੀ ਕਹਿ ਦਈਏ ਕਿਤੇ ਟੈਂਟ ਦਾ, ਉਹ ਵਿਚਾਰਾ ਕਹਿ ਹਾਂ ਨਾ ਤੇ ਉਹਦੇ ਮੂੰਹ 'ਤੇ ਮੇਰੇ ਲਈ ਹੈ ਹੀ ਨਹੀਂ ਆ। ਅਤੇ ਜਿੱਦਾਂ ਹੁਣ ਜਿਹੜੇ ਜਿਹੜੇ ਵੀਰ ਨੂੰ ਜਿਹੜੀ ਸੇਵਾ ਲਾਈ ਦੀ ਵਾਹਿਗੁਰੂ ਦੀ ਕਿਰਪਾ ਨਾਲ, ਅਤੇ ਸਾਡੇ ਖਾਲਸਾ ਏਡ ਤੋਂ ਆ ਵੀਰ ਜੀ ਅਮਰਜੀਤ ਜੀ, ਉਹਨਾਂ ਨੂੰ ਵੀ ਇਹੀ ਦੱਸਿਆ ਸੀ। ਚਲੋ ਅਸੀਂ ਪਹਿਲਾਂ ਸਾਰਾ ਸੌ ਸੌਦਾ ਲਿਆ ਸੀ, ਜੋ ਵੀ ਉਹਨਾਂ ਵੀਰ ਜੀ ਨਾਲ ਰਸਤੀ ਆਟਾ, ਪਾਣੀ ਦੀ ਸੇਵਾ ਜਿਹੜੀ ਆ, ਦਾਲ ਆ, ਉਹ ਉਹਨਾਂ ਦੇ ਵੱਲੋਂ ਸੇਵਾ ਕੀਤੀ ਗਈ ਸੀ, ਵੀਰ ਜੀ ਅਮਰਜੀਤ ਵੀਰ ਜੀ ਖਾਲਸਾ ਏਡ ਵਾਲੇ। ਅਤੇ ਮੈਂ ਕਹਿਣਾ ਚਾਹਾਂਗਾ ਕਿ ਸਾਰਿਆਂ ਨੂੰ ਰਲ ਮਿਲ ਕੇ ਕਿਸੇ ਦੇ ਵੀ ਕਾਰਜ ਵਿੱਚ ਤੁਸੀਂ ਖਲੋਵੋ ਅਤੇ ਸਤਿਗੁਰੂ ਆਪ ਸਹਾਈ ਹੁੰਦੇ ਹਨ। ਇਹਨਾਂ ਹੀ ਸ਼ਬਦਾਂ ਨਾਲ ਆਪ ਜੀ ਦਾ ਧੰਨਵਾਦ ਕਰਦਾ ਅਤੇ ਤੁਹਾਡੇ ਯੁਵਰਾਜ ਨਿਊ ਨਿਊਜ਼ ਦਾ ਧੰਨਵਾਦ ਕਰਦਾ। ਹਾਂਜੀ ਹਾਂਜੀ, Yuvraj Bharat news ਦਾ ਧੰਨਵਾਦ ਕਰਦਾ ਜੀ।
ਯੁਵਰਾਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਅਸੀਂ ਜਿਹੜੇ ਪ੍ਰੀਤ ਨਗਰ ਦੇ ਡਾਕਟਰ ਨਰਿੰਦਰ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਤੇ ਬਹੁਤ ਸੰਯੋਗ ਸੀ ਅੱਜ ਇੱਥੇ ਸਾਰਾ ਭਰਾਵਾਂ ਦਾ ਜੀ, ਕੀ ਕਹਿਣਾ ਚਾਹੋਗੇ?
ਹਾਂ ਹਾਂਜੀ ਹਾਂ ਸੰਜੀਵ ਜੀ, ਅੱਜ ਸਾਨੂੰ ਇੱਥੇ ਆਣ ਕੇ ਪਿੰਡ ਭੋਮੇ ਦੇ ਵਿੱਚ ਇੱਥੇ ਨਾ ਇੱਕ ਗਰੀਬ ਪਰਿਵਾਰ ਸੀ, ਉਹਨਾਂ ਦੀ ਬੇਟੀ ਦਾ ਅੱਜ ਵਿਆਹ ਸੀ, ਲਵਪ੍ਰੀਤ ਕੌ- ਅ, ਅ, ਰੋਬਲਪ੍ਰੀਤ ਕੌਰ।
ਗੁਰਮੁਖੀ ਹਰ ਪਾਇਆ। ਰਾਮ ਕਲੀ ਮਹਲਾ ਤੀਜਾ ਆਨੰਦ ਓੰਕਾਰ ਸਤਿਗੁਰ ਪ੍ਰਸਾਦ।
ਉਹਨਾਂ ਦੇ ਫਾਦਰ ਦਾ ਨਾਮ ਮਨਜੀਤ ਸਿੰਘ, ਸੋਨੂ ਵੀ ਕਹਿੰਦੇ ਆ ਨਾਮ ਬੱਚੇ ਦਾ, ਵੀਰ ਦਾ। ਤੇ ਅੱਜ ਸਾਨੂੰ ਇੱਥੇ ਆਣ ਕੇ ਬਹੁਤ ਹੀ ਵਧੀਆ ਲੱਗਾ ਆ, ਕਿਉਂਕਿ ਅਸੀਂ ਰਲ ਕੇ ਸਾਰੀ ਟੀਮ, ਸਾਡੇ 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 ਵੱਡੇ ਵੀਰ ਅਵਤਾਰ ਸਿੰਘ ਜੀ ਔਰ ਸਾਡੇ ਗੁਰਪ੍ਰੀਤ ਜੀ ਔਰ ਸਾਡੇ ਕੈਪਟਨ ਵੀਰ ਜੀ ਔਰ ਸਾਡੇ ਸੰਜੀਵ ਸ਼ਰਮਾ ਜੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ।
ਆਨੰਦ ਭਇਆ ਮੇਰੇ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਪਾਇਆ ਸਹਿ ਸਿੱਧੀ ਮਨ ਵਜੀਆਂ ਵਧਾਈਆਂ। ਨਾਨਕ ਗੁਰ ਪਰਮਾਤਮਾ ਸਤਿਨਾਮ ਪਾਈਆ। ਸਤਿਗੁਰ ਕਾ ਲਾਗੋ ਹਰਿ ਤੇਰਾ, ਮਨ ਜਿਨ ਪ੍ਰਭ ਪਾਇਆ।
ਉਹਨੇ ਸਾਡਾ ਇਹ ਸਾਰੀ ਟੀਮ ਦਾ ਬਹੁਤ ਸਹਿਯੋਗ ਦਿੱਤਾ ਆ। ਤੇ ਅੱਜ ਆਪਾਂ ਸਹਿ- ਸਹਿਯੋਗ ਦੇ ਨਾਲ ਹੀ ਇਸ ਪਿੰਡ ਵਿੱਚ ਆਣ ਕੇ, ਭੋਮੇ ਦੇ ਵਿੱਚ ਆਣ ਕੇ ਅੱਜ ਧੀ ਦੇ ਆਨੰਦ ਕਾਰਜ ਦਾ ਪੂਰਾ ਆਨੰਦ ਲਿਆ ਵਿਚਾਰਾ, ਬਹੁਤ ਸੇਵਾ ਕੀਤੀ ਆ ਤੇ ਬਹੁਤ ਚਲੋ ਵਧੀਆ ਲੱਗਾ ਅੱਜ ਸਾਨੂੰ।
ਕਰਨਾ ਕਰਨਾ ਸਤਿਗੁਰੂ ਮੈਂ ਪਾਇਆ ਏਵੰ ਤੇਰੇ ਆਪ ਸਦਾ ਪ੍ਰਣਾਲੀ। ਕਰਨਾ ਰਾਮ ਕੋ ਸੰਗ ਮੇਰੇ ਸੁਖ ਸਭ ਸਾਧਨਾ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਔਰ ਇਹ ਜਿਹੜੀ ਟੀਮ ਸੀ, ਇਹ ਹੈਗੀ ਸੀ ਪ੍ਰੀਤ ਨਗਰ ਫਤਿਹਗੜ੍ਹ ਚੂੜੀਆਂ ਰੋਡ ਤੋਂ ਪੰਚਾਇਤ ਵੈਬ ਹੈਗੀ ਸੀ ਇਹ।
ਅੰਗੀਕਾਰ ਤੇਰਾ। ਕਾਲ ਸੰਗ ਸਵਾਰ ਸਤਨਾਮ ਕਲਾ ਸਮਰੱਥ ਸੁਆਮੀ।
ਔਰ
ਜੋ ਮਨੁ ਵਿਸਾਰੀ ਕਲਾ ਕਮਾਏ।
ਇਹਨਾਂ ਨੇ ਜਿਹੜਾ ਏ ਤੋਂ ਲੈ ਕੇ ਜ਼ੈਡ ਤੱਕ, ਮੈਂ ਇਹਨਾਂ ਦਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਵੀਡੀਓ ਵੇਖ ਕੇ ਤੇ ਇਸ ਲੜਕੀ ਦੀ ਸਾਰੇ ਵਿਆਹ ਦੀ ਜ਼ਿੰਮੇਵਾਰੀ ਚੁੱਕੀ ਹੈ।
ਸਦਾ ਰਹੋ ਕਰਨਾਲੇ ਸਾਚੇ ਸਾਗਾ ਧਿਆਨ ਕਰ ਤੇਰਾ। ਹਰ ਕਾ ਤੇਰਾ ਸੰਗ ਪੇਸ਼ਾ ਮੈਂ ਜਿਸ ਸੋ ਪਾਵੈ ਸਦਾ ਸਿਫਤ ਨਾਮ ਤੇਰੀ।
ਔਰ ਮੈਂ ਸ਼ੁਕਰੀਆ ਅਦਾ ਕਰਦਾ ਇਹਨਾਂ ਦਾ, ਬਹੁਤ ਦਿਲੋਂ ਧੰਨਵਾਦ ਕਰਦਾ। ਅਗਰ ਗਾਂਹ ਵੀ ਕਿਸੇ ਲੜਕੀ ਦੇ ਵਿਆਹ ਦੇ ਵਿੱਚ ਕਿਸੇ ਦੀ ਲੋੜ ਹੁੰਦੀ ਹੈ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਅਸੀਂ ਉਸ ਲੜਕੀ ਦਾ ਜੋ ਸਾਡੇ ਕੋਲ ਹੋਏਗਾ, ਅਸੀਂ ਉਹਨਾਂ ਦਾ ਉਹਦਾ ਵੀ ਵਿਆਹ ਕਰਕੇ ਜਾਇਆ ਕਰਾਂਗੇ।
ਨਾਮ ਮਨ ਵਸਾ ਵਈ ਨਾਮ ਜਪੈ ਮਨ ਵਸਿਆ ਆਦਿ ਸ਼ਬਦ ਸੁਣੀ ਆਦਿ। ਹਰ ਨਾਮ ਕਾ ਹੋਵੈ ਇਕ ਧਾਰਿਆ ਸਭ ਵਾਜੀਆਂ ਸਮਾਉ ਬੰਦ ਪਾਵੇ ਸਗਲ ਮਨੋਰਥ।
ਔਰ ਮੈਂ ਇਸੇ ਦੇ ਗੱਲਾਂ ਦੇ ਨਾਲ ਮੈਂ ਸੰਜੀਵ ਸ਼ਰਮਾ, ਯੁ- ਯੁਵਰਾਜ ਭਾਰਤ ਨਿਊਜ਼ ਤੋਂ ਮੈਂ ਤੁਹਾਡਾ ਧੰਨਵਾਦ ਕਰਦਾ ਜੀ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਦੁਖ ਰੋਗ ਸੰਤਾਪ ਉਤਰੇ ਸੁਣੀ ਸਤੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ। ਸੁਣਤੀ ਪੁਨੀਤ ਕਰਤੇ ਭਗਤ ਸਤਿਗੁਰ ਰਾਇਆ। ਧਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਸੁਣਤੀ ਪੁਨੀਤ ਕਰਤੇ ਭਗਤ ਸਤਿਗੁਰ ਰਾਇਆ। ਧਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਵਾਹਿਗੁਰੂ ਜੀ ਤੁਧ ਬੋਲੋ ਜੀ ਵਾਹਿਗੁਰੂ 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 ਜੀ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹ ਦਸਵੀਂ। ਪ੍ਰਥਮ ਭਗਵਤੀ ਸਿਮਰ ਕਰਨ ਗੋਪਾਲ ਕਲੈ ਧਿਆਇ ਗਰਮ ਦੁਖੀ ਅਮਿਤਾ ਰਾਮਦਾਸ ਹੋਇ ਸਹਾਇ। ਅਰਜਨ ਵਾਰ ਕੀ ਬੰਦਨ ਸਿਮਰਨ ਸ੍ਰੀ ਨਾਰਾਇਣ ਸ੍ਰੀ ਹਰਿ ਕ੍ਰਿਸ਼ਨ ਧਿਆਇਆ ਜੋ ਸ੍ਰੀ ਸੰਤ ਜਾਇ। ਤੇਗ ਬਹਾਦਰ ਸਿਮਰਿਆ ਕਰਨ ਲਗਿਆ ਆਵੈ ਤਾਈ ਸਭ ਥਾਂ ਹੋਇ ਸਹਾਇ ਦਸਵੇਂ ਪਾਤਸ਼ਾਹ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਇ ਸਹਾਇ। ਸਭ ਥਾਈਂ ਹੋਇ ਸਹਾਇ ਜੋ ਸਭ ਤੱਕ ਯਾਤਮ ਜੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਕ ਪ੍ਰਸੰਗ ਦਾ ਧਿਆਨ ਰੱਖੇ ਖਾਲਸਾ ਜੀ ਸਾਹਿਬ ਬੋਲੋ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਆਪਣੀਆਂ ਜਪੀਆਂ ਤਪੀਆਂ, ਜਨਾਂ ਨਾਮ ਜਪਿਆ ਵਨ ਛੱਡਿਆ ਦੇਗ ਚਲਾਈ ਤੇਗ ਬਹਾਦਰ ਕਨਟ ਕੀਤਾ। ਜਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਤਰੱਕੀ ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ। ਜਨਾਂ ਸਿੰਘਾਂ ਸਿੰਘਣੀਆਂ ਨੇ ਕਰਮੇ ਸਿਮਤੀ ਬੰਦ ਬੰਦ ਕਟਾਏ, ਕੋਠੀਆਂ ਲਵਾਈਆਂ, ਚਰਖੀਆਂ ਤੇ ਚੜ੍ਹਿਆ, ਰਣਾਂ ਤਨ ਚਰਵਾਏ, ਗੁਰਦੁਆਰੇ ਦੀ ਸੇਵਾ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸੱਚੀ ਕੇਸਾਂ ਸਵਾਸਾਂ ਸੰਗ ਨਿਭਾਏ। ਜਨਾਂ ਦੀ ਕਮਾਈ ਦਾ ਧਿਆਨ ਤਰੱਕੀ ਖਾਲਸਾ ਜੀ ਸਾਹਿਬ। ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰੱਕੀ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਿਆ ਵਾ ਚਿਤਿਆ ਉਨਕਾ ਸਰਤਾ ਸਰਬ ਸੁਖ ਹੋਵੈ ਜਾਂ ਖਾਲਸਾ ਜੀ ਸਾਹਿਬ ਮਕਾਨ ਤਾਂ ਰਚੋ ਆਏ। ਦੇਖਤੇ ਮਤੇ ਮ੍ਰਿਤੀ ਪੈ ਪੰਥ ਦੀ ਸ੍ਰੀ ਸਾਹਿਬ ਦੀ ਸਾਇ। ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ। ਦਾਨ ਸੁਖੀ ਦਾਨ ਕੀ ਸਥਾਨ ਰਾ ਦਾਨ ਦੇਖ ਦਾਨ ਵਸਾ ਦਾਨ ਭਰੋਸਾ ਦਾਨ ਦਾਨਾ ਸਰਦਾਨਾ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੱਲੇ ਚੁੱਕੋ ਜੁਗਾ ਟਾਲ ਧਰਮ ਕਾਜ ਖਾਨ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਮਾਨੀ ਮਾ ਤੁਕੀ ਮਕਬਰਾ ਕਾ ਕਾਲ ਪੁਰਖ ਅੰਤਰਜਾਮੀ ਕੰਦੇ ਸਦਾ ਸਦਾ ਕਰਤਾ ਜੀ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਾ ਗੁਰਧਾਮਾਂ ਦੀ ਜਨਮ ਪੰਥ ਨੂੰ ਵਿਛੋੜਿਆ ਗਿਆ ਹੈ। ਸਤਿਗੁਰੂ ਜੀ ਆਪਣੇ ਕਾਲ ਸੰਕਟ ਦਰਸ਼ਨ ਦੀਦਾਰੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣਿਆਂ ਦੇ ਮਾਣ ਸਤਿਗੁਰੂ ਨੇ, ਤਾਣਿਆਂ ਦੇ ਤਾਣ ਸਤਿਗੁਰੂ ਨੇ, ਓਟਿਆਂ ਦੇ ਸਤਿਗੁਰੂ ਨੇ, ਆਸਰਿਆਂ ਦੇ ਆਸਰੇ ਸਤਿਗੁਰੂ ਅਕਾਲ ਪੁਰਖ ਅੰਤਰਜਾਮੀ ਵਾਹਿਗੁਰੂ ਜੀ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਅਰਦਾਸ ਬੇਨਤੀ ਪਾਤਸ਼ਾਹ ਜੀ ਮਹਾਨ ਕਿਰਪਾ ਕੀਤੀ ਆ। ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਸਰਪਾ ਹਜ਼ੂਰੀ ਦਾ ਆਨੰਦ ਕਾਰਜ ਹੋਇਆ। ਪਾਤਸ਼ਾਹ ਜੀ ਉਹ ਆਪ ਜੀ ਨੂੰ ਕਿਰਪਾ ਕਰਕੇ ਇਸ ਜੋੜੇ ਉੱਪਰ ਮਿਹਰ ਭਰਿਆ ਹੱਥ ਰੱਖਣਾ, ਧਰਮ ਪਰਮ ਗੁਰਸਿੱਖੀ ਨਾਮ ਦਾਨ ਸੇ ਭਰੋਸਾ ਬਖਸ਼ ਕਰਨਾ, ਦੋਵਾਂ ਤਰ੍ਹਾਂ ਵਿੱਚ ਪਿਆਰ ਸਤਿਕਾਰ ਚੜ੍ਹਦੀ ਕਲਾ ਰਮੀ ਕਰ ਸੇਵਕਾਂ ਦੇ ਸੰਪੂਰਨ ਕਰਨੇ। ਦੋਵਾਂ ਪਰਿਵਾਰਾਂ ਵੱਲੋਂ ਸੋਹਣੇ ਪ੍ਰਸ਼ਾਦ ਤੇ ਹਾਜ਼ਰ ਹੋਏ ਅੰਗੀਕਾਰ ਕਰੋ। ਸੇਵਕਾਂ ਦੇ ਲੋ ਪਰਲੋ ਪਰਦੇ ਕਰਨੇ। ਦਿੱਤੀ ਹੋਈ ਮਾਇਆ ਵਿੱਚੋਂ ਬੇਅੰਤ ਦੇ ਗੱਫੇ ਹਾਜ਼ਰ ਹੋਏ ਨੂੰ ਬਿਨਾਂ ਖਜ਼ਾਨਿਆਂ ਤੋਂ ਮਾਇਆ ਆਈ, ਖਜ਼ਾਨੇ ਭਰਪੂਰ।